ਪਿਆਰ ਕਿੰਨਾ ਕਰਦਾ ਇਹਨਾਂ ਨੂੰ?
ਬਹੁਤ ਜ਼ਿਆਦਾ।
ਹੈ?
ਬਹੁਤ ਜ਼ਿਆਦਾ।
ਜ਼ਿਆਦਾ। ਇੱਕ ਮਿੰਟ, ਲੈ ਲੈ, ਇਹ ਵੀ ਚੜ ਗਿਆ ਇੰਦੂ। ਹੋ ਗਿਆ ਨਾ ਸਾਲਾ, ਚੜ ਚੰਗੀ ਤਰ੍ਹਾਂ। ਇਹ ਉਹ ਲੈ ਲੈ ਲੈ, ਉਹ ਗਿਰੂਗਾ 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 ਗਿਰੂਗਾ। ਚੜ ਗਿਆ, ਚੜ ਗਿਆ, ਚੜ ਗਿਆ। ਵਾਹ ਬਈ ਵਾਹ।
ਪਤਾ ਨਹੀਂ ਤੋਂ ਡਰ।
ਚੱਲ ਉੱਤਰ ਜਾ, ਗੇਰ ਨਾ ਦੇਈਂ, ਸੱਟ ਨਾ ਮਾਰੀ ਉਹਦੇ।
ਹਾਂ, ਟਿਊਸ਼ਨ ਨਹੀਂ ਜਾਂਦਾ ਹੁੰਦਾ ਤਾਂ ਪਹਿਲਾਂ ਮੈਂ।
ਹੈ, ਟਿਊਸ਼ਨ ਨਹੀਂ ਜਾਂਦਾ ਹੁੰਦਾ ਸੀ?
ਹਾਂ, ਉੱਥੇ ਮੰਜੀ ਡਾਹੀ ਹੁੰਦੀ ਸੀ।
ਉੱਥੇ?
ਉੱਥੇ ਅੰਬ ਥੱਲੇ।
ਹਾਂ
ਬਸ ਉਰੇ ਘੋੜੀਆਂ ਬੰਨੀ ਹੁੰਦੀ ਦੀਆਂ।
ਹਾਂ,
ਇਹਨਾਂ ਨੂੰ ਕੁਛ ਕੁਛ ਖਲਾਈ ਕਰਨਾ ਲਿਆ ਕੇ।
ਅੱਛਾ, ਹੁਣ ਤੈਨੂੰ ਨੌਲੇਜ ਆ ਗਈ ਪੂਰੀ।
ਹਾਂ, ਪਹਿਲਾਂ ਦੂਈ ਘੋੜੀ ਹੁੰਦੀ।
ਲੋ ਵੀ ਚੋਬਰੋ, ਖੋਲੀਆਂ ਘੋੜੀਆਂ ਸਵੇਰ ਦੀਆਂ ਬੰਨੀਆਂ ਹੋਈਆਂ ਸੀਗੀਆਂ ਤੇ ਹੁਣ ਮਾੜੀ ਮੋਟੀ ਸੈਰ ਸਪਾਟਾ ਕਰਾਉਨੇ ਆ ਉਹਨਾਂ ਨੂੰ। ਤੇ ਇੱਥੇ ਬੰਨੀਆਂ ਵੀ ਸੀਗੀਆਂ, ਉਧਰ ਮੁੰਡੇ ਰੇ ਆਪਣੇ ਦੋ ਘੁਮਾ ਰਿਆਂ ਘੋੜੀਆਂ ਨੂੰ। ਤੇ ਆਜੋ ਫਿਰ ਕਰੀਏ ਗੱਲਬਾਤ। ਨਾਲੇ ਮੁੰਡਿਆਂ ਹੁੰਦੇ ਕਿੰਨਾ ਸ਼ੌਂਕ ਆ, ਨਿੱਕੇ ਨਿੱਕੇ ਜਿਹੇ ਹੈਗੇ ਆ ਵਿਚਾਰੇ, ਡਰਦੇ ਨਹੀਂ ਹੈਗੇ ਜਮਾਂ। ਇੱਥੇ ਬੰਨੀਆਂ ਵੀ ਸੀਗੀਆਂ ਸਵੇਰ ਦੀਆਂ ਆਪਣਾ, ਤੇ ਉਧਰਲੀ ਸਾਈਡ ਲੱਗੇ ਹੋਏ ਆ। ਉਹ ਇੰਦੂ ਲੱਗਿਆ ਹੋਇਆ ਘੁਮਾਉਣ ਤੇ ਇੱਧਰ ਅਰਸ਼ ਲੱਗਿਆ ਹੋਇਆ। ਤੇ
ਚੱਲ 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 ਚੱਲ, ਲੈ ਕੇ ਚੱਲ ਯਾਰ।
ਛਪੱਟਾ ਕਰਾਉਣ ਘੋੜੀ ਨੂੰ। ਹੋਰ ਇੰਦੂ ਵਧੀਆ?
ਕਿਵੇਂ ਫਿਰ?
ਤੂੰ ਕਦੇ ਛੱਡ ਰਿਹਾ ਖਿੱਚ ਆਪਣੀ ਕਿੰਨੀ ਨੂੰ।
ਇੱਧਰ ਆ ਲੱਗੇ ਹੋਏ ਆ।
ਖਿੱਚਾ ਯਾਰ ਮੈਂ।
ਕਿਵੇਂ ਹੋ?
ਵਧੀਆ ਫਿਰ।
ਲੱਗੇ ਹੋ ਘੁਮਾਉਣ?
ਹੋਰ ਕਿਆ, ਛੁੱਟ ਗਈ ਦੀ ਬਸ ਹੁਣ ਘੋੜੀ।
ਅੱਛਾ ਭਾਈ, ਡਰ ਨਹੀਂ ਲੱਗਦਾ ਤੁਹਾਨੂੰ?
ਨਾ ਯਾਰ,
ਹਾਂ,
ਡਰ ਕਾਹਦਾ, ਬਸ ਇੱਕ ਡਰ ਤਾਂ ਕੱਢਣਾ ਪੈਂਦਾ।
ਅੱਛਾ।
ਹੋਰ ਕਿਆ।
ਉਧਰ ਇੰਦੂ ਲੱਗਿਆ ਹੋਇਆ ਤੇ ਮੈਂ ਇੰਦੂ ਨਾਲ ਗੱਲ ਕਰਾਉਣਾ। ਇੰਦੂ ਰੋਕ ਓਏ ਇਹਨੂੰ। ਓ ਵਾਹਿਗੁਰੂ, ਕੀ ਹਾਲ ਹੈ ਇੰਦੂ?
ਵਧੀਆ ਫਿਰ, ਕਿਵੇਂ ਆ?
ਵਧੀਆ। ਕਿੰਨੀ ਉਮਰ ਆ ਤੇਰੀ?
ਮੇਰੀ ਤੇਰਾਂ ਸਾਲ।
ਤੇਰਾਂ ਸਾਲ।
ਹਾਂ।
ਘੋੜਿਆਂ ਦਾ ਸ਼ੌਂਕ ਕਿਵੇਂ ਪੈ ਗਿਆ ਤੈਨੂੰ?
ਮੇਰਾ ਬਸ ਐਂ ਆ, ਨਾਲ ਰੱਖੀ ਹੋਈ ਤੇ ਫਿਰ ਨੇ।
ਕਿਹਨੇ ਰੱਖੀਆਂ ਹੋਈਆਂ? ਗੋਪੀ ਵੀਰ ਨੇ ਰੱਖੀਆਂ ਹੋਈਆਂ ਇਹ। ਤੇ ਪਿਆਰ ਕਿੰਨਾ ਕਰਦਾ ਇਹਨਾਂ ਨੂੰ?
ਬਹੁਤ ਜ਼ਿਆਦਾ।
ਹੈ?
ਬਹੁਤ ਜ਼ਿਆਦਾ।
ਜ਼ਿਆਦਾ। ਇੱਕ ਮਿੰਟ ਐਂ ਖੜ, ਫਰੰਟ ਤੇ ਲਾਵਾਂਗੇ ਮੂਹਰੇ। ਚਲੋ ਬਾਅਦ ਚ ਫੋਟੋ ਖਿਚਾ ਲਾਂਗੇ ਆਪਾਂ ਉਹ। ਤੇ ਉੱਪਰ ਬੈਠ ਕੇ ਚੜ ਕੇ ਐਨ ਸਵਾਰੀ ਲੈ ਕੇ ਪੂਰੀ ਦਿਖਾ। ਉਹ ਤੇ ਚੜੇਗਾ?
ਨਾ, ਇਹ ਤਾਂ ਹਜੇ ਬਸ਼ੇਰੀ ਆ, ਉਹ ਤੇ ਚੜੂੰਗੇ।
ਅੱਛਾ, ਬਸ਼ੇਰੀ ਆ, ਉਹ ਤੇ ਚੜੇਗਾ।
ਹਾਂ ਜੀ।
ਚੜ ਫਿਰ ਉਹਨਾਂ ਨੂੰ ਫੜਾ।
ਫੜਿਓ ਆਹ ਓਏ।
ਉਹ ਫੜਾ ਅਰਸ਼ ਓਏ।
ਆ ਫੜਾ।
ਓਨਲੀ ਵਨ ਸੈਕਿੰਡ। ਨਾਲੇ ਦੂਆ
ਤੇ ਸੈਰ ਸਪਾਟਾ ਹੋ ਰਿਹਾ ਘੋੜੀਆਂ ਦਾ ਹੁਣ ਹੌਲੀ ਹੌਲੀ ਇੱਥੇ ਹੀ ਕਰਾਉਣ ਲੱਗੇ ਹੋਏ ਆ, ਸੜਕ ਤੇ ਹਜੇ ਲੈ ਕੇ ਨਹੀਂ ਜਾਣੀ ਹੈਗੀਆਂ।
ਦੂਆ ਪਟਾ ਲੈ ਕੇ ਆਦੇ ਪਾਣ ਵਾਲਾ।
ਤੇ ਮੈਂ ਵੀ ਇੰਦੂ ਚੜਨ ਲੱਗਿਆ ਹੁਣ।
ਆ ਦੂਆ ਪਟਾ ਚੱਕ ਲਿਆ, ਭੱਜ ਕੇ ਜਾ।
ਜਾ ਤੂੰ ਦੂਆ ਬਟਾ ਲਿਆ, ਭੱਜ ਕੇ ਜਾ।
ਖੜ ਜਾ, ਉਧਰ ਨੂੰ ਦੁਕਾਨਾਂ ਮੈਂ
ਉਹਨੂੰ ਰੋਕ ਕੇ ਰੱਖ ਤਾਂ ਹੀ ਚੜਾਊਗੀ ਆਹ।
ਯਾਰ ਜਾ ਤੂੰ ਤਾਂ ਲੈ ਆ ਯਾਰ।
ਦੂਰ ਦਾਰ ਨਾ ਲੰਘ ਜੀ ਕਿਤੇ, ਫੜਿਆ ਫੁੜਿਆ ਵੀ ਨਹੀਂ ਜਾਣਾ ਹੈਗਾ।
ਕੋਈ ਨਹੀਂ।
ਚੜ ਇਹ ਲੈ ਲੈ ਇਹ ਵੀ ਚੜ ਗਿਆ ਇੰਦੂ।
ਓਏ ਲੈ,
ਹੋ ਗਿਆ ਨਾ ਚੜਾ, ਚੜ ਚੰਗੀ ਤਰ੍ਹਾਂ। ਇਹ ਉਹ ਲੈ ਲੈ ਲੈ, ਉਹ ਗਿਰੂਗਾ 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 ਗਿਰੂਗਾ। ਚੜ ਗਿਆ ਚੜ ਗਿਆ ਚੜ ਗਿਆ। ਵਾਹ ਬਈ ਵਾਹ, ਇੰਦੂ ਚੜ ਗਿਆ ਘੋੜੇ ਦੇ। ਲੈ ਵੀ ਚੋਬਰਾ, ਤੇਰਾਂ ਸਾਲ ਦਾ ਜਵਾਕ ਹੈ, ਹੁਣ ਇਹਦੇ ਸ਼ੌਂਕ ਪੈ ਗਿਆ ਇਹਨੂੰ ਘੋੜੇ ਦਾ। ਗਾਹਾਂ ਗਾਹਾਂ ਪਤਾ ਨਹੀਂ ਕਿੰਨੀ ਅੱਗੇ ਜਾਊਗਾ ਇਹ। ਲੈ ਵੀ ਇੰਦੂ ਚੱਲਿਆ, ਛਾਲ ਮਰਾ ਇੰਦੂ ਓਏ ਅੱਗੇ ਤੋਂ।
ਉਹ ਲੈ ਆ ਯਾਰ ਇਹਨੇ ਨੂੰ, ਓਏ ਉਹ ਸੁਣਿਆ ਨਹੀਂ।
ਬਾ ਉੱਤਰ ਜਾ ਚਲਿਆ, ਉਹ ਨਾ ਮਿੱਦੋ ਨਾ ਦੀ। ਲੈ ਵੀ ਇੰਦੂ ਚੜ ਗਿਆ। ਆ ਜਾ ਹੁਣ, ਕਿੱਥੇ ਲੈ ਚੱਲਿਆ ਇਹਨੂੰ? ਹੁਣ ਨਹੀਂ ਦਿੱਤੇ ਬੜੀ ਜਾਣੀ ਹੈਗੀ ਇਹ।
ਚੱਲ ਚੱਲ।
ਲੈ ਵੀ ਚੱਲਿਆ ਇੰਦੂ ਦਗੜ ਦਗੜ ਕਰਦਾ। ਇੱਧਰ ਅਰਸ਼ ਲੱਗਿਆ ਹੋਇਆ, ਇੱਧਰ ਇੰਦੂ ਲੱਗਿਆ ਹੋਇਆ। ਓਏ ਕੂਪਾਂ 'ਚ ਨਾ ਵੱਜੇ ਕਿਤੇ, ਭੱਜ ਲਵੇ ਕੂਪਾਂ 'ਚ ਵੱਜੇ ਜਾ ਕੇ।
ਭੱਜਦੀ ਨਹੀਂ।
ਛਾਲ ਮਾਰ ਅੱਗਿਓਂ, ਮੇਰੇ ਤੋਂ ਤਾਂ ਨਹੀਂ ਡਰ ਰਹੀ ਹੈਗੀ ਇਹ।
ਪਤਾ ਨਹੀਂ ਤੋਂ ਡਰ ਰਹੀ।
ਚੱਲ ਉੱਤਰ ਜਾ, ਗੇਰ ਨਾ ਦੇਈ, ਸੱਟ ਨਾ ਮਾਰੀ ਉਹਦੇ। ਉੱਤਰ ਜਾ ਬਸ, ਹੁਣ ਫੁਕਰੀ ਨਾ ਮਾਰ, ਉੱਤਰ ਜਾ ਉੱਤਰ ਜਾ ਉੱਤਰ ਜਾ। ਹਾਂ, ਨਾਮ ਕੀ ਰੱਖਿਆ ਹੋਇਆ ਇਹਦਾ?
ਖੁਸ਼ੀ।
ਖੁਸ਼ੀ, ਕੁੜੀਆਂ ਵਾਲਾ ਨਾਮ।
ਕੁੜੀ ਉਹ ਆਹ।
ਅੱਛਾ
ਬਸ਼ੇਰੀ ਆਹ ਜੀ।
ਅੱਛਾ, ਠੀਕ ਹੈ ਠੀਕ ਹੈ। ਉਧਰ ਅਰਸ਼ ਘੁੰਮ ਰਿਹਾ। ਅਰਸ਼ ਚੜ੍ਹ ਓਏ ਉੱਪਰ,
ਇਹਦੇ ਫਿਰ ਛੋਟੀ ਆ ਜੇ ਆਹ।
ਚੱਲ ਇਹਦੇ ਉੱਪਰ ਚੜ੍ਹ ਕੇ ਦਿਖਾ ਫਿਰ।
ਇਹਦੇ ਪਤਾ ਯਾਰ।
ਇੰਦੂ ਬਈ ਕਿਵੇਂ ਸ਼ੌਂਕ ਪਿਆ ਤੈਨੂੰ ਘੋੜਿਆਂ ਦਾ?
ਗੋਪੀ ਵੀਰ ਬਸ ਉਰੇ ਆਂਦਾ ਰਿਹਾ ਮੈਂ।
ਅੱਛਾ,
ਬਸ ਉੱਥੇ ਤੇ ਮੈਨੂੰ ਪਹਿਲਾਂ ਤਾਂ ਮੈਂ ਡਰਦਾ ਹੁੰਦਾ ਤਾ।
ਇਹ ਮੈਂ ਪਿੱਛੇ ਜੇ ਸੁਣਦਾ ਸੀ, ਕਹਿੰਦੇ ਇੰਦੂ ਸਕੂਲ ਨਹੀਂ ਜਾਂਦਾ ਹੈਗਾ, ਇੱਥੇ ਆ ਕੇ ਗੋਪੀ ਵੀਰ ਕੋਲ ਘੋੜੀਆਂ ਕੋਲ ਆ ਕੇ ਬਹਿ ਜਾਂਦਾ ਹੈ।
ਹਾਂ, ਟਿਊਸ਼ਨ ਨਹੀਂ ਜਾਂਦਾ ਹੁੰਦਾ ਤਾ ਪਹਿਲਾਂ ਮੈਂ।
ਟਿਊਸ਼ਨ ਨਹੀਂ ਜਾਂਦਾ ਹੁੰਦਾ ਸੀ
ਹਾਂ, ਉੱਥੇ ਮੰਜੀ ਡਾਹੀ ਹੁੰਦੀ ਸੀ ਉੱਥੇ ਅੰਬ ਥੱਲੇ।
ਉੱਥੇ? ਹਾਂ
ਬਸ ਉਰੇ ਘੋੜੀਆਂ ਬੰਨੀ ਹੁੰਦੀ ਤੀਆਂ, ਇਹਨਾਂ ਨੂੰ ਕੁਛ ਕੁਛ ਖਲਾਈ ਕਰਨਾ ਲਿਆ ਕੇ।
ਹਾਂ, ਅੱਛਾ। ਹੁਣ ਤੈਨੂੰ ਨੌਲੇਜ ਆ ਗਈ ਪੂਰੀ ਇਹਦੇ ਬਾਰੇ?
ਹਾਂ, ਪਹਿਲਾਂ ਦੂਈ ਘੋੜੀ ਹੁੰਦੀ ਤੀ। ਕਿਵੇਂ ਵੀਰ?
ਨੌਲੇਜ ਆ ਗਈ ਪੂਰੀ ਤੈਨੂੰ ਇਹਦੇ ਬਾਰੇ?
ਪੂਰੀ ਐ ਨਾ ਹਜੇ ਮਤਲਬ ਕਿ ਰਹਿੰਦੀ ਆ ਹਜੇ ਥੋੜੇ ਥੋੜੀ ਥੋੜੀ ਆਂਦੀ ਆ ਮੈਨੂੰ।
ਕਿਆ ਨੌਲੇਜ ਆਈ ਹੈ ਤੈਨੂੰ ਇਹਦੇ ਬਾਰੇ?
ਇਹਦੇ ਬਾਰੇ ਇਹਦਾ ਤਾਂ ਮੈਨੂੰ ਸੁੰਬ ਪਤਾ ਲੱਗ ਗਏ ਵੀ ਕਿ ਕਿਵੇਂ ਪਤਾ ਲੱਗਦੇ ਆ।
ਅੱਛਾ ਅੱਛਾ,
ਠੀਕ ਆ, ਇਹਨਾਂ ਦੀ ਨਸਲ ਪਤਾ ਲੱਗ ਗਈ ਵੀ ਇਹਨੂੰ।
ਇਹ ਕਿਹੜੀ ਨਸਲ ਦੀ ਆ?
ਆ ਹੈਗੇ ਚੰਬੀ।
ਅੱਛਾ, ਚੰਬੀ। ਜ਼ਿਆਦਾ ਨਸਲਾਂ ਕਿਹੜੀਆਂ ਹੁੰਦੀਆਂ ਘੋੜਿਆਂ ਦੀਆਂ ਆਪਣੇ ਪੰਜਾਬ 'ਚ?
ਜ਼ਿਆਦਾ ਮਾਲਵਾੜੀ ਨੁਕਰੀਆਂ।
ਅੱਛਾ, ਉਹ ਪਤਾ ਲੱਗਣ ਲੱਗ ਗਿਆ ਫਿਰ ਤੈਨੂੰ ਹੈਂ।
ਹਾਂ ਜੀ।
ਅੱਛਾ, ਹੋਰ ਕੀ ਪਤਾ ਲੱਗਿਆ ਇਹਦੇ ਬਾਰੇ?
ਹੋਰ ਵੀ ਸਾਊ ਸੀਲ ਕਿਵੇਂ ਪਤਾ ਲੱਗਦਾ, ਅਰਬੀ ਘੋੜਿਆਂ ਦਾ ਪਤਾ ਲੱਗ ਗਿਆ, ਐਵੇਂ ਸਾਰਾ ਕੁਝ ਪਤਾ ਲੱਗ ਗਿਆ।
ਅੱਛਾ ਅੱਛਾ ਅੱਛਾ, ਯਾਨੀ ਕਿ ਨੌਲੇਜ ਹੁਣ ਪੂਰੀ ਆਉਣ ਲੱਗ ਗਈ ਤੈਨੂੰ। ਜਦ ਤੱਕ ਤੂੰ ਵੀਹ ਇੱਕੀ ਸਾਲ ਦਾ ਹੋਏਗਾ ਤੈਨੂੰ ਪੂਰੀ ਨੌਲੇਜ ਆ ਜੂਗੀ, ਹੈ ਨਾ?
ਹਾਂ ਜੀ।
ਠੀਕ ਆ ਠੀਕ ਆ। ਤੇ ਲੈ ਵੀ ਇੰਦੂ ਨੇ ਆਪਣਾ ਕਰਤੱਬ ਦਿਖਾਤਾ, ਤੇ ਹੁਣ ਅਰਸ਼ ਦੀ ਵਾਰੀ ਆਈ। ਅਰਸ਼ ਉੱਧਰ ਲੱਗਿਆ ਹੋਇਆ। ਅਰਸ਼ ਓਏ, ਹਾਂ ਵੀ ਕੀ ਦਿਖਾਏਗਾ ਹੁਣ ਤੂੰ ਕਰਤੱਬ ਆਪਣਾ?
ਇਹਨੂੰ ਵਾਪ ਜਾਂਦੇ ਆ ਹੁਣ।
ਬੱਸ ਭਜਾਏਗਾ ਇਹ, ਉੱਪਰ ਨਹੀਂ ਚੜੇਗਾ।
ਹੋਰ ਕਿਆ, ਇਹਦੇ ਕਿਹੜਾ ਉੱਪਰ ਚੜਦੇ ਆ ਯਾਰ।
ਉਧਰ ਬਸ਼ੇਰੀ ਹਲੇ ਛੋਟੀ ਆ।
ਓਏ ਉਹ ਤੇ ਦੂਜੀ ਤੇ ਕਹਿ ਰਹੇ ਆ।
ਉਹ ਤੇ ਨਾ
ਉਹ ਲੈ ਇੰਦੂ ਫੇਰ ਚੜ ਰਿਹਾ।
ਉਹ ਤਾਂ ਯਾਰ ਖਤਰਨਾਕ ਆ।
ਲੈ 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 ਲੈ,
ਆਏ ਪਰਾਂ ਨੂੰ ਲਿਆ, ਨਾਲੇ ਉਹ ਪਿੱਛੇ ਆ ਜਾਊਗੀ।
ਇੰਦੂ ਦਾ ਝਾਕਾ ਜਿਹਾ ਖੁੱਲ ਗਿਆ ਹੁਣ। ਪਹਿਲਾਂ ਡਰਦਾ ਸੀ ਉੱਤੇ ਚੜਨ ਤੇ, ਹੁਣ ਚੜ ਗਿਆ ਉਹ। ਉਹ ਤੋਰਤਾ ਸੀ ਇਹਨੂੰ। ਉਹ ਲੈ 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 ਗਿਰਿਆ।
ਗਿਰਦਾ ਨਹੀਂ ਮੈਂ ਇੰਨਾ ਪੱਕਾ ਮੈਂ।
ਨਹੀਂ ਡਰਦਾ ਤੂੰ ਇਹ ਤੇ ਅਜੇ
ਨਹੀਂ ਨਹੀਂ, ਡਰਦਾ
ਉਰੇ ਵੀ ਆ।
ਡਰਦੇ ਜ਼ਰੂਰ ਨਹੀਂ, ਗਿਰਦੇ ਭਾਵੇਂ ਗਿਰੀ ਜਾਈਏ ਪਰ ਡਰਦੇ
ਨਹੀਂ
ਨਾ। ਡਰਦੇ ਤਾਂ ਹੈਗੇ ਆ।
ਇੱਧਰ ਬੈਠ ਉੱਪਰ ਅਸੀਂ ਇਹਨੂੰ
ਤੂੰ ਵੀ ਤਾਂ ਡਰਦਾ, ਤੂੰ ਹਜੇ ਉੱਪਰ ਚੜਦਾ ਹੀ ਨਹੀਂ ਹੈਗਾ।
ਹੈ। ਕਿਹਦੇ ਐ ਤਾਂ ਮੈਂ ਆਪਣੇ ਬਹਿਣਾ,
ਤੂੰ ਬੈਠ, ਅਸੀਂ
ਹੈ
ਚੱਲ ਮੈਂ ਘੱਟ ਬੈਠਦਾ ਯਾਰ।
ਅੱਗੇ ਅੱਗੇ ਲੈ ਕੇ ਜਾਵਾਂਗੇ, ਤੂੰ ਇਹਨੂੰ ਪਿੱਛੇ ਪਿੱਛੇ ਲੈ।
ਤੈਨੂੰ ਚੜਨਾ ਨਹੀਂ ਆਉਂਦਾ ਹੈਗਾ ਹਜੇ, ਅਰਸ਼ ਨੂੰ ਚੜਨਾ ਨਹੀਂ ਆਉਂਦਾ ਹੈਗਾ।
ਕਿਹਨੂੰ ਮੈਨੂੰ ਆਂਦਾ ਚੜਨਾ, ਚੜ ਕੇ ਦਿਖਾ ਦਿੰਨੇ ਆ
ਚੜ ਕੇ ਦਿਖਾ। ਆਓ ਪਿੰਦੂ ਫੜਾ ਇਹਨੂੰ ਓਏ।
ਯਾਰ। ਉਹਨਾਂ ਭੱਜਦੀ ਬਹੁਤ ਆ ਇੱਧਰ
ਕੋਈ ਨਹੀਂ, ਨਾਲੇ ਕਹਿੰਦਾ ਚੜਨਾ ਨਹੀਂ ਆਉਂਦਾ ਜਦੀ ਉੱਤਰ ਜੀ ਛਾਲ ਮਾਰ ਕੇ।
ਹੈ।
ਹਾਂ
ਬਸ ਠੀਕ ਆ ਫਿਰ, ਇੱਕ ਝੱਟ ਮੈਂ ਚੜ ਜੂੰਗਾ। ਜੋ ਤੇ ਇੱਕ ਮਿੰਟ ਫੜ।
ਲੈ ਇੰਦੂ ਫੜੋ ਇਹਨੂੰ।
ਨਾ ਫਿਰ ਇੱਧਰ ਆ ਗਿਆ ਉਹ ਕੱਲਾ ਆਦਮੀ।
ਓਏ ਕੱਲਾ ਨਹੀਂ, ਇਹਨੂੰ ਇੱਕ ਮਿੰਟ ਫੜ ਤਾਂ ਸਹੀ।
ਲੈ ਵੀ ਅਰਸ਼ ਚੜਨ ਲੱਗਿਆ ਹੁਣ।
ਲੈ ਫਿਰ ਦੇਖੀ ਫਿਰ, ਇੱਕ ਝੱਟ ਮੈਂ ਚੜ ਜਾਣਾ ਹੁਣ ਮੈਂ।
ਖੜ ਜਾ ਖੜ ਜਾ, ਇਹ ਇਧਰੋਂ ਚੜੇਗਾ ਉਧਰੋਂ? ਚੱਲ ਚੜ ਲੈ, ਸਾਫ਼ ਆਉਂਦੀ ਇਧਰੋਂ।
ਇੱਧਰ ਨੂੰ ਚੜੇ ਕਰ ਦਿੰਦੇ
ਲੈ ਯਾਰ
ਮੈਂ, ਫੜਦਾ ਨਹੀਂ ਹੈਗਾ, ਮੈਂ ਫੜਾਦਾ ਨਹੀਂ ਕਿਸੇ ਨੂੰ। ਮੈਂ ਤਾਂ ਆ ਤਾਂ ਮਾੜਾ ਜਿਹਾ ਹਿੱਲਦੀ ਆ ਆ ਮੈਂ ਫੜ ਕੇ ਚੜਾਇਆ।
ਨਾ ਕੋਈ ਨਹੀਂ, ਉਹ ਹੌਲੀ ਹੌਲੀ ਐਕਸਪੀਰੀਅੰਸ ਆ ਜਾਣਾ ਉਹਨੂੰ ਵੀ, ਹੌਲੀ ਹੌਲੀ ਐਕਸਪੀਰੀਅੰਸ ਆ ਗਿਆ, ਉਹਨੇ ਆਪੇ ਚੜਨ ਲੱਗ ਜਾਣਾ।
ਫੜਾ ਫੜਾ ਆ ਫੜੋ ਤੁਸੀਂ ਯਾਰ, ਇਹਨੂੰ ਭਜਾਣਾ ਹਜੇ।
ਇਹਦਾ ਫਿਰ। ਆਇਆ ਜੋ ਤੈਨੂੰ ਫੜ
ਤੇ ਲੋ ਵੀ ਚੋਬਰੋ, ਇਹ ਨਿੱਕੇ ਨਿੱਕੇ ਜਿਹੇ ਜਵਾਕ ਨੇ ਇਹ, ਤੇ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੇ, ਤੇ ਗਾਹਾਂ ਗਾਹਾਂ ਨੂੰ ਜਦੋਂ ਇਹਨਾਂ ਦੀਆਂ ਉਮਰਾਂ ਵੀਹ ਵੀਹ ਇੱਕੀ ਇੱਕੀ ਸਾਲ ਦੀਆਂ ਹੋਣਗੀਆਂ, ਇਹਨਾਂ ਨੇ ਵਧੀਆ ਐਨ ਪਰਫੈਕਟ ਹੋ ਜਾਣਾ। ਤੇ ਹੁਣ ਜਾਣੀ ਕਿ ਇਹਨਾਂ ਦਾ ਐਕਸਪੀਰੀਅੰਸ ਦਾ ਟਾਈਮ ਚੱਲ ਰਿਹਾ ਇਹ।
ਜੋਤ ਆ ਜਾ ਬਈ।
ਓਏ ਓਏ ਓਏ,
ਤੂੰ ਜਵਾਕਾਂ ਨੂੰ ਕੀ ਕਹਿਣਾ ਚਾਹੇਗਾ ਤੂੰ?
ਕੁਛ ਨਹੀਂ, ਬਸ ਇਹ ਤੇ ਆਏ ਆ ਵੀ ਹਨਾ ਕਿਤੇ ਹੋਰ ਪਰੇ ਜਾਣੇ ਦੇ ਕ- ਕਰਕੇ ਉਰੇ ਆਣਾ ਬੈਟਰ ਆ।
ਸਾਲਿਆ ਕੋਈ। ਹਾਂ ਹਾਂ
ਤੁਸੀਂ ਕਿਸੇ ਹੋਰ ਨਸ਼ੇ ਪਾ ਜਾਂ ਕਿਸੇ ਹੋਰ ਪਾ ਤੁਸੀਂ ਲੱਗ ਸਕਦੇ ਆ
ਹਾਂ ਹਾਂ, ਕਿਹਦੇ ਵੱਲ ਲੱਗ ਸਕਦੇ ਆ?
ਨਸ਼ੇ ਪਾ ਵੀ, ਮਤਲਬ ਕਿ ਐਗਜ਼ਾਮਪਲ ਨਹੀਂ ਦੇਣੀ ਆ ਰਹੀ ਮੈਨੂੰ।
ਅੱਛਾ, ਗੇਮ ਕਿਹੜੀ ਕਰਦਾ ਤੂੰ?
ਹਾਂ, ਮੈਂ ਗੇਮ ਹੈ ਵਾਲੀਬਾਲ ਜਾਂ ਫੁੱਟਬਾਲ।
ਗੇਮ ਵਧੀਆ ਖੇਡਦਾ ਇੰਦੂ, ਵਧੀਆ ਬਾਈ। ਇਹ ਹੁਣੇ ਛੋਟੀ ਜਿਹੀ ਉਮਰ ਤੇ ਇਹ ਚ ਪੈ ਗਿਆ ਘੋੜਿਆਂ ਦੇ ਚ। ਤੇ ਮੋਹ ਪਿਆਰ ਤੈਨੂੰ ਹੁਣ ਕਿੰਨਾ ਕੁ, ਤੂੰ ਪਹਿਲਾਂ ਵੈਸੇ ਦੱਸਤਾ ਹੈ ਨਾ ਇਹ ਚ। ਤੇ
ਤੇ ਮਿੱਤਰੋ, ਛੋਟੀ ਜਿਹੀ ਰਿਕੁਐਸਟ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ।
ਨਿੱਕੇ ਨਿੱਕੇ ਜਿਹੇ ਜਵਾਕ ਨੇ ਜਿਹੜੇ ਘੋੜੀਆਂ ਨੂੰ ਘੁਮਾਉਣ ਲੱਗੇ ਹੋਏ ਆ।
ਤੇ ਕਾਫੀ ਚੈਨਲ ਤੇ ਆਪਣੀ ਵੀਡੀਓ ਪਈਆਂ ਹੋਈਆਂ, ਤੁਸੀਂ ਚੈੱਕ ਕਰ ਲਿਓ। ਤੇ ਲਓ ਨਜ਼ਾਰੇ ਵੀਡੀਓ ਦੇ।
ਮੈਨੂੰ ਕਈ ਦਿਨਾਂ ਦੇ ਕਹਿੰਦੇ ਨੇ, ਕਹਿੰਦੇ ਚਾਚਾ ਸਾਡੀ ਵੀਡੀਓ ਬਣਾ ਦੇ, ਵੀਡੀਓ ਬਣਾ ਦੇ, ਵੀਡੀਓ ਬਣਾ ਦੇ। ਮੈਂ ਕਿਹਾ ਚੱਲ ਅੱਜ ਬਣਾ ਦਿੰਦੇ ਆ। ਤੇ ਕਨਸੈਪਟ ਤਾਂ ਕੋਈ ਖਾਸ ਨਹੀਂ ਸੀਗਾ ਆਪਾਂ, ਤੇ ਇਦਾਂ ਹੀ ਸੀਗਾ। ਮੈਂ ਕਿਹਾ ਚੱਲ ਬਣਾ ਕੇ ਪਾ ਦਿੰਦੇ ਆ। ਕਹਿੰਦੇ ਚਾਚਾ ਤੇਰਾ YouTube channel ਆ, ਸਾਡੀ ਵੀਡੀਓ ਬਣਾ ਕੇ ਪਾ ਦੇ। ਮੈਂ ਕਿਹਾ ਚੱਲ ਕੋਈ ਚੱਕਰ ਨਹੀਂ, ਪਾ ਦਿੰਦੇ ਆ। ਤੇ ਲੈ ਵੀ ਹੁਣ ਬੱਚਿਆਂ ਦੀ ਵੀ ਸੁਣ ਲਓ ਇੱਕ ਵਾਰੀ ਕੀ ਕਹਿੰਦੇ ਆ ਬੱਚੇ। ਹਾਂ ਵੀ ਇੰਦੂ ਓਏ।
ਬਈ, ਸ਼ੌਂਕ ਪਾਲੋ ਘੋੜਿਆਂ ਦਾ, ਨਸ਼ਿਆਂ ਤੋਂ ਦੂਰ ਰਹੋ ਸਾਰੇ ਵੀਰ ਬਣ ਕੇ।
ਅੱਛਾ, ਇੰਦੂ ਦਾ ਥੋੜਾ ਡਰ ਰਿਹਾ ਘੋੜੇ ਤੇ ਬੈਠਾ। ਓਏ ਜ਼ਬਾਨ ਨਹੀਂ ਨਿਕਲ ਰਹੀ ਹੈ।
ਨਿਕਲਦੀ ਆ ਬਾਈ। ਨਸ਼ੇ ਤੇ ਦੂਰ ਰਹੋ, ਨਸ਼ਾ ਨਹੀਂ ਕਰਨਾ ਕਿਸੇ ਨੇ।
ਹਾਂ ਅੱਛਾ
ਸ਼ੌਂਕ ਪਾਲੋ ਘੋੜੀਆਂ ਦਾ ਜੇ ਕਿਸੇ ਨੇ ਪਾਲਣਾ, ਨਹੀਂ ਗੇਮ ਕਰੋ ਕੋਈ।
ਅੱਛਾ ਅੱਛਾ,
ਯੈਸ, ਬਸ अब मैं डर रहा हूँ ऊपर मैं कर
ਉੱਪਰ ਬੈਠਾ ਕਦੇ ਡਰ ਰਹੇ ਹੁਣ? ਉੱਪਰ ਬੈਠਾ ਕਦੇ ਡਰ ਰਿਹਾ?
ਯੋ ਯੋ।
ਤੇ ਲੋ ਬਾਬੇ, ਉਹ ਨਿੱਕੀ ਜੀ ਵੀਡੀਓ ਦੀ ਮੈਨੂੰ ਵਧੀਆ ਲੱਗੀ, ਬੱਚੇ ਡੇਲੀ ਆਉਂਦੇ ਸੀਗੇ ਇੱਥੇ ਇਹ, ਤੇ ਮੈਂ ਕਿਹਾ ਚੱਲ ਵੀਡੀਓ ਬਣਾ ਕੇ ਪਾ ਦੇਵਾਂ। ਮੈਨੂੰ ਕਈ ਦਿਨ ਦੇ ਕਈਆਂ ਦੀ ਚਾਚਾ ਵੀਡੀਓ ਪਾ ਦੇ ਬਣਾ ਕੇ ਸਾਡੀ, ਤੇ ਮੈਂ ਅੱਜ ਬਣਾ ਲਈ ਵੀਡੀਓ, ਮੈਂ ਕਿਹਾ ਚੱਲ ਪਾ ਦਈਏ। ਤੇ ਹੁਣ ਦੇਖਦੇ ਹਾਂ, ਡੇਲੀ ਪਾਇਆ ਕਰਾਂਗੇ ਆਪਾਂ, ਘੋੜਿਆਂ ਦੇ ਵੀ ਪਾਇਆ ਕਰਾਂਗੇ ਹੋਰ। ਤੇ ਮਿਲਦੇ ਆਪਾਂ ਅਗਲੀ ਵੀਡੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।